ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਬ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਮ ਲਿਖੀ ਚਿੱਠੀ, ਕਿਹਾ ਟੈਕਸ ਕੱਟ ਕਰੇ ਸਰਕਾਰ ਅਤੇ ਡੈਫਿਸਿਟ ਨੂੰ ਲਿਆਵੇ ਬਿਆਲੀ ਬਿਲੀਅਨ ਡਾਲਰ ਤੇ। ਪਾਰਲੀਮੈਂਟਰੀ ਬਜਟ ਆਫੀਸਰ ਵੱਲੋਂ ਹਾਊਸਿੰਗ ਸਪਲਾਈ ਸੰਬੰਧੀ ਰਿਪੋਰਟ ਪੇਸ਼, ਕਿਹਾ ਤਿੰਨ ਪੁਆਇੰਟ ਦੋ ਮਿਲੀਅਨ ਘਰ ਅਗਲੇ ਦਸ ਸਾਲਾਂ ਦੇ ਵਿੱਚ ਬਣਾਉਣੇ ਜ਼ਰੂਰੀ, ਨਹੀਂ ਤਾਂ ਡਿਮਾਂਡ ਅਤੇ ਸਪਲਾਈ 'ਚ ਰਹੇਗਾ ਵੱਡਾ ਫਰਕ। ਆਨਲਾਈਨ ਸਕੈਮ ਨੂੰ ਰੋਕਣ ਦੇ ਲਈ ਨਵੇਂ ਮੈਜਰਸ ਬਜਟ ਵਿੱਚ ਸ਼ਾਮਲ ਕਰੇਗੀ ਫੈਡਰਲ ਸਰਕਾਰ। ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਨੇ ਦਿੱਤੀ ਇਸ ਸੰਬੰਧੀ ਜਾਣਕਾਰੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪਾਰਲੀਮੈਂਟਰੀ ਬਜਟ ਆਫੀਸਰ ਵੱਲੋਂ ਦੱਸਿਆ ਗਿਆ ਕਿ ਅਗਲੇ ਦਸ ਸਾਲਾਂ 'ਚ ਤਿੰਨ ਪੁਆਇੰਟ ਦੋ ਮਿਲੀਅਨ ਨਵੇਂ ਘਰਾਂ ਦੀ ਉਸਾਰੀ ਕਰਨੀ ਪਏਗੀ। ਇਸ ਨਾਲ ਹਾਊਸਿੰਗ ਗੈਪ ਘਟਾਇਆ ਜਾ ਸਕਦਾ ਹੈ ਅਤੇ ਅਗਲੇ ਤਿੰਨ ਸਾਲਾਂ ਦੇ ਵਿੱਚ ਜ਼ਿਆਦਾ ਘਰ ਬਣਾਉਣੇ ਪੈਣਗੇ ਤਾਂ ਜੋ ਹਿਸਟੋਰੀਕਲੀ ਐਵਰੇਜ ਤੋਂ ਵਾਪਸ ਆਇਆ ਜਾ ਸਕੇ। ਤਾਜ਼ਾ ਪ੍ਰੋਜੈਕਟਾਂ 'ਚ ਹਰ ਸਾਲ ਦੋ ਲੱਖ ਸਤਾਈ ਹਜ਼ਾਰ ਘਰ ਮੁਕੰਮਲ ਹੋਣਗੇ ਅਤੇ ਅਗਲੇ ਦਸ ਸਾਲਾਂ ਦੇ ਵਿੱਚ ਪੈਂਹਠ ਹਜ਼ਾਰ ਹੋਰ ਘਰ ਬਣਾਉਣੇ ਪੈਣਗੇ ਤਾਂ ਜੋ ਹਾਊਸਿੰਗ ਗੈਪ ਨੂੰ ਸੰਤੁਲਿਤ ਕੀਤਾ ਜਾ ਸਕੇ, ਕਿਉਂਕਿ ਪਿਛਲੇ ਕੁਝ ਸਾਲਾਂ 'ਚ ਜ਼ਰੂਰਤਾਂ ਪੂਰੀਆਂ ਨਹੀਂ ਹੋਈਆਂ। ਜਿਨ੍ਹਾਂ ਰਿਪੋਰਟ ਵਿੱਚ ਕਿਹਾ ਕਿ ਕੈਨੇਡਾ ਵੱਲੋਂ ਇਮੀਗ੍ਰੇਸ਼ਨ ਘਟਾਉਣ ਨਾਲ ਨਵੇਂ ਬਣਨ ਵਾਲੇ ਘਰਾਂ ਦੀ ਗਿਣਤੀ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਏਗੀ। ਪਾਰਲੀਮੈਂਟਰੀ ਬਜਟ ਆਫੀਸਰ ਨੇ ਕਿਹਾ ਹੈ ਕਿ ਇੱਕ ਵਾਰ ਹਾਊਸਿੰਗ ਉੱਪਰ ਦਬਾਅ ਘਟੇਗਾ, ਪਰ ਪਹਿਲਾਂ ਲੱਖਾਂ ਲੋਕ ਆਏ ਹੋਏ ਨੇ ਅਤੇ ਜਦੋਂ ਹਾਊਸਿੰਗ ਮਾਰਕੀਟ ਵਿੱਚ ਐਂਟਰ ਹੋਣਗੇ ਤਾਂ ਡਿਮਾਂਡ ਸਪਲਾਈ ਦੇ ਵਿੱਚ ਵੱਡਾ ਫਰਕ ਨਜ਼ਰ ਆਏਗਾ। ਜਿਨ੍ਹਾਂ ਕਿਹਾ ਕਿ ਇਸ ਸਮੇਂ ਪ੍ਰਮੁੱਖ ਮਾਰਕੀਟਾਂ ਵਿੱਚ ਪ੍ਰਾਈਸ ਕਾਰਨ ਅਤੇ ਹੋਰ ਫੈਕਟਰਾਂ ਕਾਰਨ ਮੰਗ ਘਟੀ ਹੈ, ਕਿਉਂਕਿ ਲੋਕ ਆਪਣੇ ਆਪ ਨੂੰ ਮਾਰਕੀਟ ਚੋਂ ਬਾਹਰ ਮਹਿਸੂਸ ਕਰ ਰਹੇ ਨੇ। ਵੈਕੈਂਸੀ ਰੇਟ ਦੋ ਹਜ਼ਾਰ ਚੌਵੀ ਵਿੱਚ ਤਿੰਨ ਪੁਆਇੰਟ ਤਿੰਨ ਪਰਸੈਂਟ ਤੇ ਪੁੱਜੀ ਹੈ, ਜੋ ਕਿ ਦੋ ਹਜ਼ਾਰ ਤੋਂ ਦੋ ਹਜ਼ਾਰ ਉੱਨੀ ਦੀ ਹਿਸਟੋਰੀਕਲ ਐਵਰੇਜ ਛੇ ਪੁਆਇੰਟ ਚਾਰ ਪਰਸੈਂਟ ਤੋਂ ਘੱਟ ਹੈ। ਉਹਨਾਂ ਕਿਹਾ ਕਿ ਜਦੋਂ ਵੈਕੈਂਸੀ ਰੇਟ ਘਟੇਗਾ ਤਾਂ ਰੈਂਟ ਅਤੇ ਘਰਾਂ ਦੇ ਪ੍ਰਾਈਸ ਵਧਣਗੇ ਅਤੇ ਆਪਣੇ ਆਪ ਲੋਕ ਖੁਦ ਨੂੰ ਹਾਊਸਿੰਗ ਚੋਂ ਬਾਹਰ ਸਮਝਣਗੇ ਅਤੇ ਇੱਥੇ ਰਹਿਣ ਲਈ ਮਜਬੂਰ ਹੋਣਗੇ। ਵਧੀ ਹੋਈ ਕੰਸਟਰਕਸ਼ਨ ਅਤੇ ਘਟੀ ਹੋਈ ਡਿਮਾਂਡ ਨਾਲ ਖਾਲੀ ਸਪੇਸ ਵਧੇ ਜ਼ਰੂਰ ਨੇ, ਜਦਕਿ ਪਿਛਲੇ ਸਾਲਾਂ ਦੇ ਵਿੱਚ ਇਸ ਕਾਰਨ ਪ੍ਰਾਈਸ ਕਾਫੀ ਵਧੇ ਸਨ। ਪੀਬੀਓ ਮੁਤਾਬਕ ਦੋ ਪੁਆਇੰਟ ਪੰਜ ਮਿਲੀਅਨ ਘਰ ਅਗਲੇ ਦਸ ਸਾਲਾਂ ਦੇ ਵਿੱਚ ਬਣ ਜਾਣਗੇ, ਜਦਕਿ ਹਾਊਸਿੰਗ ਗੈਪ ਘਟਾਉਣ ਦੇ ਲਈ ਤਿੰਨ ਪੁਆਇੰਟ ਦੋ ਮਿਲੀਅਨ ਘਰਾਂ ਦੀ ਜ਼ਰੂਰਤ ਹੈ। ਇਸ ਵਿੱਚ ਬੇਸ਼ੱਕ ਫੈਡਰਲ ਸਰਕਾਰ ਵੱਲੋਂ ਪੇਸ਼ ਕੀਤੀ ਜਾਣ ਵਾਲੀ ਹਾਊਸਿੰਗ ਯੋਜਨਾ ਸ਼ਾਮਲ ਨਹੀਂ ਹੈ, ਜਿਸ ਨਾਲ ਸਪਲਾਈ ਦੁੱਗਣੀ ਕਰਨ ਦਾ ਵਾਅਦਾ ਫੈਡਰਲ ਸਰਕਾਰ ਵੱਲੋਂ ਕੀਤਾ ਗਿਆ ਹੈ। ਪਾਰਲੀਮੈਂਟਰੀ ਬਜਟ ਆਫੀਸਰ ਮੁਤਾਬਕ ਇਹ ਇਸ ਉੱਪਰ ਨਿਰਭਰ ਕਰੇਗਾ ਕਿ ਸਰਕਾਰ ਇਸ ਪ੍ਰੋਗਰਾਮ ਨੂੰ ਕਿਸ ਢੰਗ ਦੇ ਨਾਲ ਲਾਗੂ ਕਰਦੀ ਹੈ, ਕਿਉਂਕਿ ਗ੍ਰੇਟਰ ਟੋਰਾਂਟੋ ਏਰੀਆ ਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਿਛਲੇ ਸਮੇਂ ਦੌਰਾਨ ਪ੍ਰਾਈਸ ਬਹੁਤ ਤੇਜ਼ੀ ਦੇ ਨਾਲ ਵਧੇ ਨੇ ਅਤੇ ਹਾਊਸਿੰਗ ਅਫੋਰਡੇਬਿਲਟੀ ਇੱਕ ਵੱਡਾ ਇਸ਼ੂ ਬਣਿਆ ਹੋਇਆ ਹੈ। ਉਸੇ ਢੰਗ ਦੇ ਨਾਲ ਜੇਕਰ ਕੈਲਗਰੀ ਦੀ ਗੱਲ ਕਰੀਏ ਤਾਂ ਕੈਲਗਰੀ ਬੇਸ਼ੱਕ ਇਹਨਾਂ ਦੋ ਰੀਜਨਸ ਦੇ ਮੁਕਾਬਲੇ ਹਾਲੇ ਵੀ ਅਫੋਰਡੇਬਲ ਮਾਰਕੀਟ ਹੈ, ਪਰ ਪਿਛਲੇ ਸਮੇਂ ਦੌਰਾਨ ਇੱਥੇ ਘਰਾਂ ਦੇ ਪ੍ਰਾਈਸ ਬਹੁਤ ਤੇਜ਼ੀ ਦੇ ਨਾਲ ਵਧੇ ਨੇ। ਸਰੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਵੀਕਐਂਡ ਉੱਪਰ ਇੱਕ ਸੈਡਾਨ ਉੱਪਰ ਚੱਲੀਆਂ ਗੋਲੀਆਂ, ਜੋ ਕਿ ਸਾਹਮਣੇ ਬਿਜ਼ਨਸ ਉੱਪਰ ਵੀ ਲੱਗੀਆਂ ਸਨ। ਪੁਲਿਸ ਮੁਤਾਬਕ ਐਤਵਾਰ ਨੂੰ ਇੱਕ ਵਜੇ ਕਿੰਗ ਜਾਰਜ ਬੁਲੇਵਾਰਡ ਅਤੇ ਇਕਿਆਸੀ ਐਵਨਿਊ ਇੰਟਰਸੈਕਸ਼ਨ ਤੇ ਵਹੀਕਲ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਨਾ ਕਿ ਬਿਜ਼ਨਸ ਨੂੰ, ਅਤੇ ਇਹ ਐਕਸਟੋਰਸ਼ਨ ਨਾਲ ਸੰਬੰਧਿਤ ਮਾਮਲਾ ਨਹੀਂ ਹੈ, ਭਾਵ ਕਿ ਇਹ ਜਬਰੀ ਵਸੂਲੀ ਦੇ ਨਾਲ ਜੁੜਿਆ ਹੋਇਆ ਮਸਲਾ ਨਹੀਂ ਹੈ ਤੇ ਬਿਜ਼ਨਸ ਉੱਪਰ ਕੋਈ ਜ਼ਖਮੀ ਨਹੀਂ ਹੋਇਆ। ਇਸ ਮਾਮਲੇ 'ਚ ਪੁਲਿਸ ਵਿਕਟਮ ਅਤੇ ਗੋਲੀ ਚਲਾਉਣ ਵਾਲੇ ਦੀ ਭਾਲ ਕਰ ਰਹੀ ਹੈ, ਜਿਸ ਲਈ ਪਬਲਿਕ ਤੋਂ ਸਹਾਇਤਾ ਵੀ ਮੰਗੀ ਗਈ ਹੈ। ਵਹੀਕਲ ਵਾਈਟ ਕਲਰ ਦਾ ਨਵਾਂ ਮਾਡਲ ਫੋਰ ਵਿੰਡੋਜ਼ ਵਾਲੀ ਸੈਡਾਨ ਹੈ। ਜੇਕਰ ਕਿਸੇ ਵਿਅਕਤੀ ਕੋਲ ਇਸ ਘਟਨਾ ਸੰਬੰਧੀ ਕੋਈ ਜਾਣਕਾਰੀ ਜਾਂ ਫੁਟੇਜ ਹੋਵੇ ਤਾਂ ਉਹ ਸਰੀ ਪੁਲਿਸ ਜਾਂ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕਰ ਸਕਦਾ ਹੈ। ਹੁਣ ਤੱਕ ਸਰੀ ਦੇ ਵਿੱਚ ਗੋਲੀ ਚੱਲਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਜਿਸ ਕਾਰਨ ਜੇਕਰ ਕਿਸੇ ਬਿਜ਼ਨਸ ਦੇ ਉੱਪਰ ਗੋਲੀ ਚੱਲਦੀ ਹੈ ਤਾਂ ਲੋਕ ਉਸ ਨੂੰ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਮਾਮਲਾ ਮੰਨਦੇ ਨੇ। ਇਸ ਕਾਰਨ ਪੁਲਿਸ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਹਰ ਸ਼ੂਟਿੰਗ ਦੀ ਘਟਨਾ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਉਸ ਦੇ ਨਾਲ ਇਹ ਵੀ ਦੱਸਿਆ ਜਾਂਦਾ ਹੈ ਕਿ ਐਕਸਟੋਰਸ਼ਨ ਦੇ ਨਾਲ ਜੁੜਿਆ ਹੋਇਆ ਮਸਲਾ ਹੈ ਜਾਂ ਨਹੀਂ। ਇਸ ਤੋਂ ਪਹਿਲਾਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਪੁਲਿਸ ਦੇ ਵੱਲੋਂ ਤੁਰੰਤ ਜਾਂਚ ਤੋਂ ਬਾਅਦ ਜਾਣਕਾਰੀ ਦਿੱਤੀ ਗਈ ਸੀ ਕਿ ਇਹ ਜਬਰੀ ਵਸੂਲੀ ਦੇ ਨਾਲ ਸੰਬੰਧਿਤ ਮਾਮਲਾ ਨਹੀਂ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਸਾਊਥ ਏਸ਼ੀਅਨ ਬਿਜ਼ਨੈਸਸ ਜੋ ਕਿ ਸਰੀ, ਐਬਸਫੋਰਡ, ਐਡਮਿੰਟਨ, ਬਰੈਂਪਟਨ ਵਰਗੇ ਇਲਾਕਿਆਂ ਦੇ ਵਿੱਚ ਨੇ, ਉੱਥੇ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਕਾਫੀ ਵਾਧਾ ਹੋਇਆ, ਜਿੱਥੇ ਕਿ ਫੋਨ ਰਾਹੀਂ ਧਮਕੀ ਆਉਣੀ ਜਾਂ ਫਿਰ ਲੈਟਰ ਭੇਜਣਾ, ਇਸ ਤੋਂ ਬਾਅਦ ਬਿਜ਼ਨਸ ਨੂੰ ਗੋਲੀ ਦੇ ਨਾਲ ਨਿਸ਼ਾਨਾ ਬਣਾਉਣਾ ਜਾਂ ਫਿਰ ਬਿਜ਼ਨਸਮੈਨ ਦੇ ਘਰ ਨੂੰ ਨਿਸ਼ਾਨਾ ਬਣਾਉਣਾ ਸ਼ਾਮਲ ਹੈ। ਇਸ ਮਾਮਲੇ ਦੇ ਵਿੱਚ ਬੇਸ਼ੱਕ ਵੱਖ-ਵੱਖ ਰੀਜਨਸ ਦੇ ਵਿੱਚ ਕਾਫੀ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਦੇ ਬਾਵਜੂਦ ਵੀ ਇਹ ਮਾਮਲੇ ਘਟਣ ਦਾ ਨਾਮ ਨਹੀਂ ਲੈ ਰਹੇ, ਜਿਸ ਕਾਰਨ ਸਾਊਥ ਏਸ਼ੀਅਨ ਭਾਈਚਾਰੇ, ਖਾਸ ਕਰਕੇ ਬਿਜ਼ਨਸਮੈਨਾਂ ਦੇ ਵਿੱਚ ਚਿੰਤਾ ਬਣੀ ਹੋਈ ਹੈ। ਜੇਕਰ ਸਰੀ ਦੀ ਗੱਲ ਕੀਤੀ ਜਾਵੇ ਤਾਂ ਸਰੀ ਵਿੱਚ ਹੁਣ ਤੱਕ ਪੈਂਹਠ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਮਾਮਲੇ ਸਾਹਮਣੇ ਆਏ ਨੇ, ਜਿਸ ਵਿੱਚ ਪੈਂਤੀ ਦੇ ਵਿੱਚ ਗੋਲੀ ਵੀ ਚੱਲੀ ਹੈ ਅਤੇ ਪੁਲਿਸ ਦੇ ਵੱਲੋਂ ਜੋ ਪ੍ਰੋਵਿੰਸ਼ੀਅਲ ਟਾਸਕ ਫੋਰਸ ਬਣਾਈ ਗਈ ਹੈ, ਉਸ ਅਧੀਨ ਕੁਝ ਗ੍ਰਿਫਤਾਰੀਆਂ ਨੂੰ ਵੀ ਅੰਜਾਮ ਦਿੱਤਾ ਗਿਆ, ਪਰ ਇਸ ਦੇ ਬਾਵਜੂਦ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। B C Conservative leader John Rustad ਦੀ ਲੀਡਰਸ਼ਿਪ ਨੂੰ ਇੱਕ ਹੋਰ ਝਟਕਾ ਦਿੰਦੇ ਹੋਏ ਪੈਟਿੰਗਟਨ ਸਮਰਲੈਂਡ ਦੀ ਐਮਐਲਏ ਨੇ ਸੋਮਵਾਰ ਨੂੰ ਬੀਸੀ ਕੰਜ਼ਰਵੇਟਿਵ ਦੀ ਕਾਕਸ ਤੋਂ ਅਸਤੀਫਾ ਦੇ ਦਿੱਤਾ ਹੈ। ਐਮਐਲਏ ਅਮੇਲੀਆ ਬੋਲਟੋਵੀ ਨੇ ਬੀਸੀ ਵਿਧਾਨ ਸਭਾ ਦੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਲਾਨ ਕੀਤਾ ਕਿ ਉਹ ਹੁਣ ਆਜ਼ਾਦ ਐਮਐਲਏ ਵਜੋਂ ਬੈਠਣ ਜਾ ਰਹੇ ਨੇ, ਜਿਨ੍ਹਾਂ ਐਲਨੋਰ ਸਟਰਕੋ ਨੂੰ ਫੋਲੋ ਕੀਤਾ, ਜਿਨ੍ਹਾਂ ਨੂੰ ਸਤੰਬਰ ਦੇ ਵਿੱਚ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਸੀ ਅਤੇ ਦੋਸ਼ ਲਗਾਇਆ ਗਿਆ ਸੀ ਕਿ ਉਹਨਾਂ ਲੀਡਰਸ਼ਿਪ ਰਿਵਿਊ ਦੌਰਾਨ ਪਾਰਟੀ ਨੂੰ ਲੀਡਰ ਵਿੱਚ ਭਰੋਸਾ ਕਰਨ ਤੋਂ ਰੋਕਿਆ ਅਤੇ ਉਹਨਾਂ ਦੇ ਵਿਰੁੱਧ ਮੁਹਿੰਮ ਚਲਾਈ। ਜਿਨ੍ਹਾਂ ਕਿਹਾ ਕਿ ਰੋਸਟਰ ਨੇ ਇਹ ਗੱਲ ਆਖੀ ਸੀ ਕਿ ਜੇਕਰ ਉਸ ਦੀ ਲੀਡਰਸ਼ਿਪ ਪਸੰਦ ਨਹੀਂ ਹੈ ਤਾਂ ਉਸ ਨੂੰ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਹੈ। ਪਾਰਟੀ ਲੀਡਰ ਨਾਲ ਮਤਭੇਦਾਂ ਦੇ ਚਲਦਿਆਂ ਹੁਣ ਤੱਕ ਪੰਜ ਐਮਐਲਏਜ਼ ਪਾਰਟੀ ਤੋਂ ਵੱਖ ਹੋ ਚੁੱਕੇ ਨੇ। ਬੋਲਟੋਵੀ ਨੇ ਕਿਹਾ ਕਿ ਉਹਨਾਂ ਦਾ ਪਾਰਟੀ ਤੋਂ ਬਾਹਰ ਜਾਣਾ ਪੋਲੀਟੀਕਲ ਅਹੁਦਿਆਂ ਨਾਲ ਜੁੜਿਆ ਹੋਇਆ ਨਹੀਂ ਹੈ, ਪਰ ਮੈਂਬਰਸ਼ਿਪ ਫਰਾਡ ਅਤੇ ਇਮਾਨਦਾਰੀ ਦੇ ਨਾਲ ਜੁੜਿਆ ਹੋਇਆ ਮਾਮਲਾ ਜ਼ਰੂਰ ਹੈ। ਜਿਨ੍ਹਾਂ ਕਿਹਾ ਕਿ ਉਹ ਹੁਣ ਸਟਰਕੋ ਦਾ ਸਹਿਯੋਗ ਕਰਨਗੇ, ਪਰ ਜੇਕਰ ਜੌਨ ਰਸਟਰ ਨੂੰ ਪਾਰਟੀ ਲੀਡਰ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ ਤਾਂ ਪਾਰਟੀ ਵਿੱਚ ਵਾਪਸ ਆਉਣ ਤੇ ਵਿਚਾਰ ਕਰਨਗੇ ਅਤੇ ਇਸ ਸੰਬੰਧੀ ਅੱਗੇ ਵੀ ਗੱਲਬਾਤ ਜਾਰੀ ਰੱਖੀ ਜਾਏਗੀ, ਕਿਉਂਕਿ ਜੌਨ ਰਸਟਰ ਲਗਾਤਾਰ ਲੀਡਰਸ਼ਿਪ ਦੇ ਅਹੁਦੇ ਤੇ ਬਣੇ ਰਹਿਣ ਨੂੰ ਲੈ ਕੇ ਦਬਾਅ ਦਾ ਸਾਹਮਣਾ ਕਰ ਰਹੇ ਨੇ। ਬੇਸ਼ੱਕ ਪਿਛਲੇ ਦਿਨੀ ਹੋਏ ਲੀਡਰਸ਼ਿਪ ਰਿਵਿਊ ਦੇ ਵਿੱਚ ਪਾਰਟੀ ਮੈਂਬਰਸ ਦੇ ਵੱਲੋਂ ਜੌਨ ਰਸਟਰ ਦੀ ਲੀਡਰਸ਼ਿਪ ਦੇ ਉੱਪਰ ਭਰੋਸਾ ਜਤਾਇਆ ਗਿਆ, ਪਰ ਇਸ ਸਮੇਂ ਬਹੁਤ ਘੱਟ ਮੈਂਬਰਸ ਦੇ ਵੱਲੋਂ ਆਪਣੀ ਵੋਟ ਦਿੱਤੀ ਗਈ ਸੀ। ਇਸ ਤੋਂ ਇਲਾਵਾ ਇੱਕ ਰਾਈਡਿੰਗ ਦੇ ਉੱਪਰ ਫੇਕ ਵੋਟਾਂ ਬਣਾਉਣ ਦਾ ਮਸਲਾ ਵੀ ਸਾਹਮਣੇ ਆਇਆ ਸੀ, ਜਿਸ ਨੂੰ ਕਿ ਪਾਰਟੀ ਨੇ ਬਾਅਦ ਦੇ ਵਿੱਚ ਹੱਲ ਕਰ ਦਿੱਤਾ ਸੀ ਅਤੇ ਉਸ ਤਰ੍ਹਾਂ ਦੀਆਂ ਤਮਾਮ ਵੋਟਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਪਰ ਇਸ ਦੇ ਬਾਅਦ ਲਗਾਤਾਰ ਪਾਰਟੀ ਦੇ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ। ਐਲਨੋਰ ਸਟਰਕੋ ਨੂੰ ਜਦੋਂ ਪਾਰਟੀ ਚੋਂ ਬਾਹਰ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਵੀ ਮੀਡੀਆ 'ਚ ਮਲਾਲ ਪ੍ਰਗਟ ਕੀਤਾ ਗਿਆ ਸੀ ਅਤੇ ਜੌਨ ਰਸਟਰ ਤੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ। ਉਹਨਾਂ ਆਖਿਆ ਸੀ ਕਿ ਬੀਸੀ ਕੰਜ਼ਰਵੇਟਿਵ ਪਾਰਟੀ ਨੂੰ ਇੱਕ ਨਵੇਂ ਲੀਡਰ ਦੀ ਜ਼ਰੂਰਤ ਹੈ, ਕਿਉਂਕਿ ਆਖਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਜੌਨ ਰਸਟਰ ਨੂੰ ਨਹੀਂ ਬਲਕਿ ਕੰਜ਼ਰਵੇਟਿਵ ਬ੍ਰਾਂਡ ਨੂੰ ਵੋਟਾਂ ਪਾਈਆਂ ਸਨ। ਪਰ ਦੂਜੇ ਪਾਸੇ ਬਹੁਤ ਸਾਰੇ ਐਮਐਲਏਜ਼ ਜੌਨ ਰਸਟਰ ਦੇ ਉੱਪਰ ਭਰੋਸਾ ਵੀ ਜਤਾਉਂਦੇ ਨੇ ਅਤੇ ਪਾਰਟੀ ਦੀ ਕੌਕਸ ਮੀਟਿੰਗ ਦੌਰਾਨ ਐਮਐਲਏਜ਼ ਦੇ ਫੋਨ ਦੀ ਤਲਾਸ਼ੀ ਲੈਣ ਦਾ ਮਸਲਾ ਵੀ ਪਿਛਲੇ ਦਿਨੀ ਚਰਚਾ ਦੇ ਵਿੱਚ ਰਿਹਾ ਸੀ, ਜਿਸ ਨੂੰ ਲੈ ਕੇ ਰਸਟਰ ਦੇ ਵੱਲੋਂ ਆਖਿਆ ਗਿਆ ਸੀ ਕਿ ਆਮ ਤੌਰ ਤੇ ਅਜਿਹਾ ਨਹੀਂ ਕੀਤਾ ਜਾਂਦਾ, ਪਰ ਕੌਕਸ ਦੇ ਵਿੱਚ ਹੋਈ ਗੱਲਬਾਤ ਸੋਸ਼ਲ ਮੀਡੀਆ ਤੇ ਸਾਹਮਣੇ ਆਉਣ ਤੋਂ ਬਾਅਦ ਪਾਰਟੀ ਨੇ ਇਹ ਕਦਮ ਜ਼ਰੂਰ ਚੁੱਕਿਆ ਸੀ। ਇਸ ਸਮੇਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਜਿੱਥੇ ਕਿ ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਨਾ ਸੀ, ਪਰ ਵਿਰੋਧੀ ਧਿਰ ਆਪਣੀ ਫੁੱਟ ਨੂੰ ਲੈ ਕੇ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਬੀਸੀ ਕੰਜ਼ਰਵੇਟਿਵ ਦਾ ਕੋਈ ਵਜੂਦ ਬ੍ਰਿਟਿਸ਼ ਕੋਲੰਬੀਆ ਦੀ ਸਿਆਸਤ ਦੇ ਵਿੱਚ ਨਹੀਂ ਸੀ, ਪਰ ਪਿਛਲੀਆਂ ਚੋਣਾਂ ਦੇ ਵਿੱਚ ਇਹਨਾਂ ਦੇ ਵੱਲੋਂ ਐਨਡੀਪੀ ਨੂੰ ਸਖਤ ਟੱਕਰ ਦਿੱਤੀ ਗਈ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇੱਕ ਨਵੰਬਰ ਤੋਂ ਇੰਪੋਰਟ ਕੀਤੇ ਜਾਣ ਵਾਲੇ ਮੀਡੀਅਮ ਅਤੇ ਹੈਵੀ ਡਿਊਟੀ ਟਰੱਕਸ ਉੱਪਰ ਪੱਚੀ ਪਰਸੈਂਟ ਟੈਰਿਫ ਲਗਾਇਆ ਜਾਵੇਗਾ, ਜਿਸ ਵਿੱਚ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਤਹਿਤ ਟ੍ਰੇਡ ਕੀਤੇ ਜਾਣ ਵਾਲੇ ਵਹੀਕਲਸ ਲਈ ਇੱਕ ਕਾਰਵ ਆਊਟ ਸ਼ਾਮਲ ਹੈ। ਭਾਵ ਕਿ ਇਹਨਾਂ ਟਰੱਕਾਂ 'ਚ ਕੁਸਮਾ ਅਧੀਨ ਗੈਰ ਅਮਰੀਕੀ ਪਾਰਟਸ ਉੱਪਰ ਟੈਰਿਫ ਲਗਾਇਆ ਜਾਏਗਾ। ਨਵੀਂ ਲੇਵੀ ਹੁਣ ਲਈ ਨਾਰਥ ਅਮਰੀਕੀ ਟ੍ਰੇਡ ਐਗਰੀਮੈਂਟ ਦੇ ਅਧੀਨ ਆਉਣ ਵਾਲੇ ਆਟੋ ਪਾਰਟਸ ਨੂੰ ਪ੍ਰਭਾਵਿਤ ਨਹੀਂ ਕਰੇਗੀ। ਵਾਈਟ ਹਾਊਸ ਮੁਤਾਬਕ ਇਹ ਰਿਲੀਫ ਉਦੋਂ ਤੱਕ ਲਾਗੂ ਰਹੇਗਾ ਜਦੋਂ ਤੱਕ commerce secretary Howard Lutnick U S Custom and Border Protection ਨਾਲ ਸਲਾਹ ਮਸ਼ਵਰਾ ਕਰਕੇ ਗੈਰ ਅਮਰੀਕੀ ਪਾਰਟਸ ਉੱਪਰ ਟੈਰਿਫ ਲਾਗੂ ਕਰਨ ਦੇ ਲਈ ਪ੍ਰੋਸੈਸ ਅਪਲਾਈ ਨਹੀਂ ਕਰਦੇ। ਬੇਸ਼ੱਕ ਅੱਜ ਇਸ ਸੰਬੰਧੀ ਅਨਾਉਂਸਮੈਂਟ ਹੋਣ ਤੋਂ ਬਾਅਦ ਕਈ ਪ੍ਰਕਾਰ ਦੀਆਂ ਚਰਚਾ ਚੱਲ ਰਹੀਆਂ ਨੇ, ਪਰ ਇਹ ਵੀ ਗੱਲ ਕਹੀ ਗਈ ਹੈ ਕਿ ਸਟੀਲ ਅਤੇ ਐਲੂਮੀਨੀਅਮ ਦੇ ਉੱਪਰ ਵੀ ਕੁਝ ਰਿਲੀਫ ਦਿੱਤੀ ਗਈ ਹੈ। ਬੱਸਸ ਅਤੇ ਮੋਟਰ ਕੋਚ ਦੇ ਉੱਪਰ ਦਸ ਪਰਸੈਂਟ ਟੈਰਿਫ ਲਗਾਇਆ ਗਿਆ। ਐਡਮਿਨਿਸਟ੍ਰੇਸ਼ਨ ਨੇ ਯੂ ਐਸ ਵਿੱਚ ਆਟੋਮੋਬਾਈਲਸ ਦੀ ਪ੍ਰੋਡਕਸ਼ਨ ਅਤੇ ਸੈਲ ਆਊਟ ਕਰਨ ਵਾਲੀਆਂ ਕੰਪਨੀਆਂ ਲਈ ਟੈਰਿਫ ਛੋਟ ਵੀ ਸ਼ਾਮਲ ਕੀਤੀ ਗਈ ਹੈ। ਇਹ ਇੱਕ ਅਜਿਹਾ ਕਦਮ ਹੈ ਜੋ ਕਿ ਇੰਪੋਰਟ ਕੀਤੇ ਗਏ ਪਾਰਟਸ ਉੱਪਰ ਡਿਊਟੀਆਂ ਦੇ ਇੰਪੈਕਟ ਨੂੰ ਆਫਸੈਟ ਕਰਦਾ ਹੈ। ਰਾਸ਼ਟਰਪਤੀ ਟਰੰਪ ਵੱਲੋਂ ਉੱਨੀ ਸੌ ਬਾਹਠ ਦੇ ਟ੍ਰੇਡ ਐਕਸਪੈਂਸ਼ਨ ਐਕਟ ਦੀ ਧਾਰਾ ਦੋ ਸੌ ਬੱਤੀ ਦੀ ਵਰਤੋਂ ਕਰਕੇ ਨਵੇਂ ਟਰੱਕ ਟੈਰਿਫ ਲਗਾਏ ਗਏ ਨੇ, ਜੋ ਕਿ ਸੈਮੀ ਟ੍ਰੇਲਰਾਂ ਤੇ ਵੱਡੇ ਪਿਕਅਪ ਟਰੱਕਾਂ ਨੂੰ ਪ੍ਰਭਾਵਿਤ ਕਰੇਗਾ। ਇਹ ਉਸੇ ਤਰ੍ਹਾਂ ਦਾ ਹੈ ਜਿਵੇਂ ਕਿ ਛੋਟੀਆਂ ਕਾਰਾਂ ਲਈ ਟੈਰਿਫ ਲਗਾਏ ਗਏ ਸਨ। ਇਸ ਨਾਲ ਸੈਕਟਰ ਸਪੈਸੀਫਿਕ ਟੈਰਿਫ ਲਿਸਟ ਦੇ ਵਿੱਚ ਵਾਧਾ ਹੋ ਗਿਆ, ਜਿਸ ਵਿੱਚ ਪਹਿਲਾਂ ਸਟੀਲ, ਅਲੂਮੀਨੀਅਮ, ਕਾਪਰ, ਲੰਬਰ ਮੌਜੂਦ ਨੇ। ਇਸ ਐਲਾਨ ਮੌਕੇ ਸਟੀਲ ਅਤੇ ਐਲੂਮੀਨੀਅਮ ਉੱਪਰ ਟੈਰਿਫ ਵਿੱਚ ਕੁਝ ਰਾਹਤ ਦਿੱਤੀ ਗਈ ਹੈ, ਪਰ ਇਹ ਰਾਹਤ ਸਿਰਫ ਅਮਰੀਕਾ ਦੇ ਆਟੋ ਸੈਕਟਰ ਵਿੱਚ ਵਰਤੀ ਜਾਣ ਵਾਲੀ ਸਟੀਲ ਅਤੇ ਐਲੂਮੀਨੀਅਮ ਉੱਪਰ ਹੋਏਗੀ, ਜਿਸ ਨੂੰ ਘਟਾ ਕੇ ਪੱਚੀ ਫੀਸਦੀ ਕੀਤਾ ਗਿਆ। ਇਸ ਮੌਕੇ ਕਮਰਸ ਸੈਕਟਰੀ ਨੇ ਕਿਹਾ ਕਿ ਇਹ ਇੱਕ ਆਰਜ਼ੀ ਰਾਹਤ ਹੈ, ਇਸ ਨੂੰ ਸਟੀਲ ਜਾਂ ਐਲੂਮੀਨੀਅਮ ਵਿੱਚ ਟੈਰਿਫ ਕਟੌਤੀ ਦੇ ਰਸਤੇ ਵਜੋਂ ਨਾ ਦੇਖਿਆ ਜਾਵੇ, ਪਰ ਫਿਲਹਾਲ ਇਹ ਨਹੀਂ ਪਤਾ ਕਿ ਘਟਾਇਆ ਗਿਆ ਟੈਰਿਫ ਕਦੋਂ ਅਤੇ ਕਿਵੇਂ ਲਾਗੂ ਹੋਏਗਾ। ਅਮਰੀਕਨ ਟਰੱਕਿੰਗ ਐਸੋਸੀਏਸ਼ਨ ਨੇ ਡਿਊਟੀਆਂ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਇਹ ਇੱਕ ਅਜਿਹੀ ਇੰਡਸਟਰੀ ਹੈ ਜਿਸ ਵਿੱਚ ਪ੍ਰਾਈਸ ਵੱਧ ਸਕਦਾ, ਜਿਸ ਨੂੰ ਪਹਿਲਾਂ ਹੀ ਸਟੀਲ ਅਤੇ ਐਲੂਮੀਨੀਅਮ ਟੈਰਿਫ ਦੁਆਰਾ ਪ੍ਰਭਾਵਿਤ ਕੀਤਾ ਗਿਆ, ਕਿਉਂਕਿ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਸੈਕਟਰ ਸਪੈਸੀਫਿਕ ਟੈਰਿਫਸ ਲਗਾਤਾਰ ਅਹੁਦਾ ਸੰਭਾਲਣ ਤੋਂ ਬਾਅਦ ਲਗਾਏ ਜਾ ਰਹੇ ਨੇ ਅਤੇ ਕੈਨੇਡਾ ਦੀ ਜੋ ਅਮਰੀਕਾ ਦੇ ਨਾਲ ਗੱਲਬਾਤ ਚੱਲ ਰਹੀ ਹੈ, ਉਸ ਗੱਲਬਾਤ ਦੇ ਵਿੱਚ ਸੈਕਟਰ ਸਪੈਸੀਫਿਕ ਟੈਰਿਫ ਦੇ ਉੱਪਰ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਨੇਡਾ ਦੀ ਸੈਂਟਰਲ ਬੈਂਕ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੀ ਮੋਨਿਟਰੀ ਪਾਲਿਸੀ ਰਿਪੋਰਟ ਵਿੱਚ ਅਰਥ ਵਿਵਸਥਾ ਅਤੇ ਮਹਿੰਗਾਈ ਲਈ ਮੁੱਢਲੇ ਅਨੁਮਾਨ ਜਾਰੀ ਕੀਤੇ ਜਾ ਸਕਦੇ ਨੇ। ਬੈਂਕ ਆਫ ਕੈਨੇਡਾ ਦੀ ਆਰਥਿਕਤਾ ਲਈ ਬਹੁਤ ਜ਼ਿਆਦਾ ਅਨਿਸ਼ਚਿਤਤਾ, ਖਾਸ ਕਰਕੇ ਅਮਰੀਕੀ ਟੈਰਿਫਸ ਦੇ ਪ੍ਰਭਾਵ ਕਾਰਨ ਕੈਨੇਡਾ ਦੀ ਇਕਨੋਮੀ ਸੰਬੰਧੀ ਕੋਈ ਨਿਸ਼ਚਿਤ ਅਨੁਮਾਨ ਦੇਣਾ ਬੰਦ ਕਰ ਦਿੱਤਾ ਹੈ। ਵਾਸ਼ਿੰਗਟਨ ਡੀਸੀ ਵਿੱਚ ਆਈਐਮਐਫ ਦੀ ਸਾਲਾਨਾ ਮੀਟਿੰਗ ਦੌਰਾਨ ਗਵਰਨਰ ਟਿਫ ਮੈਕਲਮ ਦਾ ਬਿਆਨ ਆਇਆ ਹੈ ਕਿ ਬੈਂਕ ਆਫ ਕੈਨੇਡਾ ਪੱਚੀ ਅਕਤੂਬਰ ਨੂੰ ਆਪਣੀ ਅਗਲੇ ਵਿਆਜ ਦਰ ਦੇ ਫੈਸਲੇ ਦੇ ਨਾਲ ਸੰਬੰਧਿਤ ਪੂਰਾ ਆਰਥਿਕ ਅਨੁਮਾਨ ਜਾਰੀ ਕਰੇਗਾ, ਪਰ ਇਹ ਇਸ ਸਾਲ ਦੀ ਸ਼ੁਰੂਆਤ ਤੋਂ ਬਾਅਦ ਅਜਿਹਾ ਪਹਿਲੀ ਵਾਰੀ ਹੋਏਗਾ। ਮੈਕਲਮ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਸਪਰਿੰਗ ਤੋਂ ਬਾਅਦ ਅਮਰੀਕੀ ਟੈਰਿਫਸ ਨਾਲ ਜੁੜਿਆ ਤਣਾਅ ਘਟਿਆ ਹੈ, ਪਰ ਵਿਸ਼ਵ ਵਪਾਰ ਦੇ ਲਈ ਖਤਰੇ ਬਰਕਰਾਰ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਕਿਹਾ ਕਿ ਅਸੀਂ ਆਪਣੇ ਅਨੁਮਾਨਾਂ ਵਿੱਚ ਸਾਵਧਾਨੀ ਰੱਖਾਂਗੇ ਅਤੇ ਉਹਨਾਂ ਵਿੱਚ ਮੌਜੂਦਾ ਖਤਰਿਆਂ ਦੀ ਝਲਕ ਵੀ ਸਾਫ਼ ਰੂਪ ਦੇ ਵਿੱਚ ਹੋਏਗੀ। ਦੂਜੇ ਪਾਸੇ ਆਈਐਮਐਫ ਦੀ ਚੀਫ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬੇਸ਼ੱਕ ਫੈਡਰਲ ਸਰਕਾਰ ਦਾ ਵੱਡਾ ਡੈਫਿਸਿਟ ਹੈ, ਇਕਨੋਮੀ ਦੇ ਜਿਸ ਢੰਗ ਦੇ ਹਾਲਾਤ ਨੇ, ਪਰ ਜੀ ਸੱਤ ਮੁਲਕਾਂ ਦੇ ਵਿੱਚੋਂ ਕੈਨੇਡਾ ਹਾਲੇ ਵੀ ਬਿਹਤਰ ਸਥਿਤੀ ਦੇ ਵਿੱਚ ਹੈ। ਪਰ ਕੈਨੇਡਾ ਦੀ ਆਰਥਿਕ ਸਥਿਤੀ ਨੂੰ ਲੈ ਕੇ ਆਈਐਮਐਫ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਆਟਵਾ ਵਿੱਚ ਇਸ ਸੰਬੰਧੀ ਜੀ ਸੱਤ ਨੇਸ਼ਨਸ ਦੇ ਵਿੱਚ ਬਿਹਤਰ ਸਥਿਤੀ ਦੀ ਗੱਲ ਕਹੀ ਗਈ ਹੈ, ਭਾਵ ਕਿ ਜਿਹੜੀਆਂ ਜੀ ਸੱਤ ਕੰਟਰੀਜ਼ ਨੇ ਉਹਨਾਂ ਦੇ ਵਿੱਚੋਂ ਕੈਨੇਡਾ ਹਾਲੇ ਵੀ ਸਭ ਤੋਂ ਬਿਹਤਰ ਸਥਿਤੀ ਦੇ ਵਿੱਚ ਹੈ। ਆਈਐਮਐਫ ਦੀ ਹੈੱਡ ਕ੍ਰਿਸਟਲੀਨਾ ਜੋਰਜੀਵਾ ਨੇ ਇਹ ਟਿੱਪਣੀ ਉਸ ਸਮੇਂ ਕੀਤੀ ਹੈ ਜਦੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਆਪਣੇ ਬਜਟ ਨੂੰ ਲੈ ਕੇ ਕੰਸਲਟੇਸ਼ਨਸ ਕਰ ਰਹੀ ਹੈ ਤੇ ਇਸ ਵਿੱਚ ਵੱਡੇ ਘਾਟੇ ਦੀ ਉਮੀਦ ਜਤਾਈ ਜਾ ਰਹੀ ਹੈ। ਵਾਸ਼ਿੰਗਟਨ ਦੇ ਵਿੱਚ ਇੱਕ ਪ੍ਰੈਸ ਬਰੀਫਿੰਗ ਦੌਰਾਨ ਆਈਐਮਐਫ ਦੀ ਚੀਫ ਜੋਰਜੀਵਾ ਨੇ ਕਿਹਾ ਹੈ ਕਿ ਐਡਵਾਂਸ ਇਕਨੋਮੀ ਬਾਰੇ ਜਦੋਂ ਗੱਲਬਾਤ ਹੁੰਦੀ ਹੈ ਤਾਂ ਕੈਨੇਡਾ ਅਤੇ ਜਰਮਨੀ ਆਰਥਿਕ ਸਥਿਤੀ ਦੇ ਵਿੱਚ ਅਮਰੀਕਾ ਅਤੇ ਇਟਲੀ ਵਰਗੇ ਦੂਜੇ ਜੀ ਸੱਤ ਮੁਲਕਾਂ ਤੋਂ ਬਿਹਤਰ ਸਥਿਤੀ ਦੇ ਵਿੱਚ ਨੇ। ਹਾਲਾਂਕਿ ਜਿੱਥੇ ਆਈਐਮਐਫ ਨੇ ਕੈਨੇਡਾ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਦੱਸਿਆ, ਉੱਥੇ ਹੀ ਪਾਰਲੀਮੈਂਟਰੀ ਬਜਟ ਆਫੀਸਰ ਜੇਸਨ ਜੈਕਸ ਨੇ ਕੈਨੇਡਾ ਦੇ ਫੈਡਰਲ ਸਰਕਾਰ ਦੀ ਇਸ ਸਪੈਂਡਿੰਗ ਨੂੰ ਲੈ ਕੇ ਹੈਰਾਨੀ ਵੀ ਪ੍ਰਗਟਾਈ ਸੀ। ਉਹਨਾਂ ਸਪਸ਼ਟ ਰੂਪ 'ਚ ਕਿਹਾ ਸੀ ਕਿ ਇਸ ਵਾਰ ਫੈਡਰਲ ਘਾਟਾ ਸਾਢੇ ਅਠਾਹਠ ਬਿਲੀਅਨ ਡਾਲਰ ਦਰਜ ਕੀਤਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਨਵੇਂ ਖਰਚਿਆਂ ਦੀਆਂ ਯੋਜਨਾਵਾਂ, ਜਿਨ੍ਹਾਂ 'ਚ ਡਿਫੈਂਸ ਦੇ ਖਰਚ ਦੇ ਵਿੱਚ ਵਾਧਾ ਇੱਕ ਵੱਡਾ ਕਾਰਨ ਹੈ, ਇਸ ਤੋਂ ਇਲਾਵਾ ਸਰਕਾਰ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਉਣਾ ਚਾਹੁੰਦੀ ਹੈ, ਉਹ ਵੀ ਇੱਕ ਕਾਰਨ ਹੈ ਕਿ ਸਰਕਾਰ ਦਾ ਡੈਫਿਸਿਟ ਵੱਡਾ ਹੋ ਸਕਦਾ ਹੈ। ਪਰ ਕੈਨੇਡਾ ਦੀ ਆਰਥਿਕਤਾ ਨੂੰ ਇੱਕ ਨਵਾਂ ਮੋੜ ਦੇਣ ਦੇ ਲਈ ਤੇ ਬਿਹਤਰ ਭਵਿੱਖ ਦੇ ਲਈ ਇਹ ਇਨਵੈਸਟਮੈਂਟਸ ਜ਼ਰੂਰੀ ਨੇ। ਕੈਨੇਡਾ ਦੀ ਲਿਬਰਲ ਸਰਕਾਰ ਨੇ ਆਨਲਾਈਨ ਠੱਗੀਆਂ ਖਿਲਾਫ ਨਵੀਂ ਫਾਈਨੈਂਸ਼ੀਅਲ ਕ੍ਰਿਮੀਨਲ ਏਜੰਸੀ ਬਣਾਉਣ ਦਾ ਐਲਾਨ ਕੀਤਾ। ਇਹ ਕਦਮ ਐਂਟੀ ਫਰਾਡ ਸਟ੍ਰੈਟਜੀ ਦਾ ਹਿੱਸਾ ਹੋਏਗਾ, ਜਿਸ ਦਾ ਐਲਾਨ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹ ਪਲੈਨਿੰਗ ਅੱਠ ਨਵੰਬਰ ਨੂੰ ਪੇਸ਼ ਹੋਣ ਵਾਲੇ ਬਜਟ ਵਿੱਚ ਸ਼ਾਮਲ ਕੀਤੀ ਜਾਏਗੀ। ਇਹ ਐਲਾਨ ਐਸੇ ਸਮੇਂ ਕੀਤਾ ਗਿਆ ਜਦੋਂ ਮਿਨੋਰਟੀ ਲਿਬਰਲ ਗਵਰਨਮੈਂਟ ਪਾਰਲੀਮੈਂਟ ਦੇ ਵਿੱਚ ਆਪਣੇ ਫਾਈਨੈਂਸ਼ੀਅਲ ਏਜੰਡੇ ਨੂੰ ਪਾਸ ਕਰਵਾਉਣ ਲਈ ਇੱਕ ਪੋਲੀਟੀਕਲ ਪਾਰਟੀ, ਭਾਵ ਕਿ ਇੱਕ ਸਾਥੀ ਦੀ ਭਾਲ ਕਰ ਰਹੀ ਹੈ। ਮਿਨਿਸਟਰ ਸ਼ੈਂਪੇਨ ਨੇ ਕਿਹਾ ਕਿ ਇਹ ਇੱਕ ਵੱਡਾ ਅਤੇ ਬਹੁਤ ਜ਼ਰੂਰੀ ਕਦਮ ਹੈ। ਜਿਵੇਂ ਜਿਵੇਂ ਫਰਾਡ ਤੇ ਹੋਰ ਚਲਾਕੀ ਨਾਲ ਵਰਤੀਆਂ ਗਈਆਂ ਅਜਿਹੀਆਂ ਗਤੀਵਿਧੀਆਂ ਸਾਹਮਣੇ ਆਉਣਗੀਆਂ ਤਾਂ ਹੋਰ ਜ਼ਿਆਦਾ ਕੈਨੇਡੀਅਨਸ ਪ੍ਰਭਾਵਿਤ ਹੋਣਗੇ। ਉਹਨਾਂ ਕਿਹਾ ਕਿ ਝੂਠੇ ਮੈਸੇਜ, ਨਕਲੀ ਲਿੰਕ ਅਤੇ ਬੈਂਕ ਦੇ ਨਕਲੀ ਈਮੇਲ ਵਰਗੀਆਂ ਆਧੁਨਿਕ ਸਕੈਮਸ ਜੋ ਕਿ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ, ਉਹਨਾਂ ਨੂੰ ਰੋਕਣ ਦੇ ਲਈ ਨਵੇਂ ਮੈਜਰਸ ਸਰਕਾਰ ਦੇ ਵੱਲੋਂ ਲਏ ਜਾ ਰਹੇ ਨੇ। ਕੈਨੇਡਾ ਦੇ ਐਂਟੀ ਫਰਾਡ ਸੈਂਟਰ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਕੈਨੇਡੀਅਨਸ ਨੇ ਠੱਗੀਆਂ ਕਰਕੇ ਲਗਭਗ ਛੇ ਸੌ ਤਰਤਾਲੀ ਮਿਲੀਅਨ ਡਾਲਰ ਗਵਾਏ ਨੇ, ਜੋ ਕਿ ਦੋ ਹਜ਼ਾਰ ਵੀਹ ਦੇ ਮੁਕਾਬਲੇ ਤਿੰਨ ਗੁਣਾ ਵੱਧ ਹੈ। ਇਹ ਵੀ ਕਿਹਾ ਗਿਆ ਹੈ ਕਿ ਸਿਰਫ ਪੰਜ ਤੋਂ ਦਸ ਫੀਸਦੀ ਹੀ ਅਜਿਹੇ ਮਾਮਲੇ ਰਿਪੋਰਟ ਕੀਤੇ ਜਾਂਦੇ ਨੇ। ਸਰਕਾਰ ਦੇ ਇਹਨਾਂ ਯੋਜਨਾਬੱਧ ਕਦਮਾਂ ਵਿੱਚ ਇਹ ਵੀ ਸ਼ਾਮਲ ਹੈ ਕਿ ਬੈਂਕ ਐਕਟ 'ਚ ਸੋਧ ਕੀਤੀ ਜਾਏਗੀ, ਜਿਸ ਤਹਿਤ ਬੈਂਕ ਨੂੰ ਧੋਖਾਧੜੀ ਰੋਕਣ ਅਤੇ ਇਸ ਨਾਲ ਨਜਿੱਠਣ ਲਈ ਆਪਣੀਆਂ ਪਾਲਿਸੀਜ਼ ਲਾਜ਼ਮੀ ਬਣਾਉਣੀਆਂ ਪੈਣਗੀਆਂ। ਸ਼ੈਂਪੇਨ ਨੇ ਕਿਹਾ ਕਿ ਇੱਕੀਵੀਂ ਸਦੀ ਵਿੱਚ ਫਾਈਨੈਂਸ਼ੀਅਲ ਕ੍ਰਾਈਮਜ਼ ਦੇ ਨਾਲ ਲੜਨਾ ਬਹੁਤ ਪੇਚੀਦਾ ਕੰਮ ਹੈ ਅਤੇ ਉਹ ਚਾਹੁੰਦੇ ਨੇ ਕਿ ਕੈਨੇਡਾ ਇਸ ਖੇਤਰ ਵਿੱਚ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਪੈਦਾ ਕਰੇ। ਸ਼ੈਂਪੇਨ ਦੇ ਸਪੋਕਸਪਰਸਨ ਜੌਨ ਫਰੈਗੋਸ ਨੇ ਦੱਸਿਆ ਕਿ ਨਵੀਂ ਫਾਈਨੈਂਸ਼ੀਅਲ ਅਪਰਾਧਿਕ ਏਜੰਸੀ ਲਗਾਤਾਰ ਅਤੇ ਅਜੇ ਹਿਸਾਬ ਨਹੀਂ ਲਗਾਇਆ ਜਾ ਰਿਹਾ ਕਿ ਕਿਸ ਢੰਗ ਦੇ ਨਾਲ ਕੰਮ ਕਰੇਗੀ, ਜਿਸ ਦਾ ਮਤਲਬ ਹੈ ਕਿ ਆਉਣ ਵਾਲੇ ਬਜਟ 'ਚ ਇਸ ਲਈ ਕੋਈ ਵਿਸ਼ੇਸ਼ ਪੈਸੇ ਅਲਾਟ ਕੀਤੇ ਜਾਣਗੇ ਕਿ ਨਹੀਂ, ਇਹ ਵੀ ਸਪਸ਼ਟ ਨਹੀਂ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਉਹ ਅਮਰੀਕਾ ਵੱਲੋਂ ਕੈਨੇਡਾ ਦੀ ਲੰਬਰ ਉੱਪਰ ਲਗਾਏ ਗਏ ਨਵੇਂ ਟੈਰਿਫ ਦੇ ਜਵਾਬ ਵਿੱਚ ਹੋਰ ਕੋਈ ਨਵੀਆਂ ਜਵਾਬੀ ਕਾਰਵਾਈਆਂ ਨਹੀਂ ਕਰਨਗੇ। ਹਾਲਾਂਕਿ ਉਹਨਾਂ ਨੇ ਸਾਫ਼ ਕੀਤਾ ਕਿ ਜੋ ਵੀ ਜਵਾਬੀ ਉਪਾਅ ਬੀਸੀ ਸਰਕਾਰ ਪਹਿਲਾਂ ਕਰ ਚੁੱਕੀ ਹੈ, ਉਹ ਜਾਰੀ ਰਹਿਣਗੇ। ਪ੍ਰੀਮੀਅਰ ਈਬੀ ਨੇ ਦੱਸਿਆ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਅਮਰੀਕੀ ਲਿਕਰ ਨੂੰ ਗਵਰਨਮੈਂਟ ਲਿਕਰ ਸਟੋਰਾਂ ਤੋਂ ਹਟਾ ਦਿੱਤਾ ਹੈ ਅਤੇ ਅਮਰੀਕਾ ਦੀਆਂ ਕੰਪਨੀਆਂ ਨੂੰ ਗਵਰਨਮੈਂਟ ਪ੍ਰੋਕਿਉਰਮੈਂਟ ਤੋਂ ਬਾਹਰ ਕਰ ਦਿੱਤਾ ਹੈ। ਇਹ ਕਦਮ ਤਦ ਤੱਕ ਜਾਰੀ ਰਹਿਣਗੇ ਜਦ ਤੱਕ ਅਮਰੀਕਾ ਨਾਲ ਇਸ ਮਾਮਲੇ ਉੱਪਰ ਕੋਈ ਹੱਲ ਨਹੀਂ ਨਿਕਲਦਾ। ਅਮਰੀਕਾ ਨੇ ਹੁਣ ਕੈਨੇਡਾ ਦੀ ਲੰਬਰ ਉੱਪਰ ਦਸ ਪਰਸੈਂਟ ਹੋਰ ਡਿਊਟੀਆਂ ਵਧਾ ਦਿੱਤੀਆਂ ਨੇ, ਜਿਸ ਤੇ ਪਹਿਲਾਂ ਹੀ ਪੈਂਤੀ ਪਰਸੈਂਟ ਟੈਰਿਫ ਲੱਗਾ ਹੋਇਆ ਸੀ। ਇਸ ਕਾਰਨ ਈਬੀ ਨੇ ਫੈਡਰਲ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਸੀ ਤਾਂ ਜੋ ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ ਅਤੇ ਇਸ ਨਾਲ ਜੁੜੇ ਵਰਕਰਸ ਦੀਆਂ ਨੌਕਰੀਆਂ ਨੂੰ ਬਚਾਇਆ ਜਾ ਸਕੇ। ਫੈਡਰਲ ਇੰਡਸਟਰੀਅਲ ਮਿਨਿਸਟਰ ਮੈਲਨੀ ਜੋਲੀ ਨੇ ਕਿਹਾ ਹੈ ਕਿ ਜਲਦ ਹੀ ਲੰਬਰ ਇੰਡਸਟਰੀ ਲਈ ਮਦਦ ਦੀ ਉਮੀਦ ਕੀਤੀ ਜਾ ਸਕਦੀ ਹੈ, ਜਿਸ ਵਿੱਚ ਬੈਂਕਾਂ ਰਾਹੀਂ ਦਿੱਤੇ ਜਾਣ ਵਾਲੇ ਫੰਡ ਸ਼ਾਮਲ ਹੋਣਗੇ, ਜੋ ਕਿ ਕੈਨੇਡਾ ਦੇ ਬਿਜ਼ਨਸ ਡਿਵੈਲਪਮੈਂਟ ਬੈਂਕ ਵੱਲੋਂ ਗਰੰਟੀ ਕੀਤੇ ਜਾਣਗੇ। ਪ੍ਰੀਮੀਅਰ ਈਵੀ ਨੇ ਚੇਤਾਵਨੀ ਦਿੱਤੀ ਹੈ ਕਿ ਬੀਸੀ ਦੀ ਲੰਬਰ ਕੰਪਨੀਆਂ ਇੱਕ ਚਾਕੂ ਦੀ ਧਾਰ ਉੱਪਰ ਖੜੀਆਂ ਨੇ, ਕਈ ਥਾਵਾਂ ਤੇ ਵਰਕਰਸ ਦੀ ਗਿਣਤੀ ਘਟਾਈ ਜਾ ਰਹੀ ਹੈ ਅਤੇ ਲੇ ਆਫਸ ਜਾਰੀ ਨੇ। ਉਹਨਾਂ ਨੇ ਮੰਗ ਕੀਤੀ ਕਿ ਫੈਡਰਲ ਸਰਕਾਰ ਤੋਂ ਮਦਦ ਦੇ ਰੂਪ ਦੇ ਵਿੱਚ ਪੈਸਾ ਤੁਰੰਤ ਮਿਲਣਾ ਚਾਹੀਦਾ। Independent Wood Processors Association of British Columbia ਦੇ ਚੇਅਰ ਐਂਡੀ ਰੇਲੀ ਨੇ ਚਿੰਤਾ ਜਤਾਈ ਹੈ ਕਿ ਛੋਟੀਆਂ ਅਤੇ ਮੀਡੀਅਮ ਸਾਈਜ਼ ਦੀਆਂ ਲੰਬਰ ਕੰਪਨੀਆਂ ਬੰਦ ਹੋ ਗਈਆਂ ਨੇ ਤਾਂ ਜਾਂ ਮੁੜ ਆਸਾਨੀ ਦੇ ਨਾਲ ਨਹੀਂ ਖੁੱਲਣਗੀਆਂ। ਦੂਜੇ ਪਾਸੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਫੈਡਰਲ ਸਰਕਾਰ ਨੂੰ ਕਿਹਾ ਹੈ ਕਿ ਜੇਕਰ ਅਮਰੀਕਾ ਦੇ ਨਾਲ ਕੋਈ ਟ੍ਰੇਡ ਐਗਰੀਮੈਂਟ ਨਹੀਂ ਹੁੰਦਾ ਤਾਂ ਕੈਨੇਡਾ ਨੂੰ ਠੋਕ ਕੇ ਟੈਰਿਫਸ ਲਗਾਉਣੇ ਚਾਹੀਦੇ ਨੇ। ਉਹਨਾਂ ਨੇ ਕਿਹਾ ਕਿ ਹੁਣ ਸਿਰਫ ਬੈਠ ਕੇ ਦੇਖਣ ਦਾ ਸਮਾਂ ਨਹੀਂ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਕਿਹਾ ਸੀ ਕਿ ਇਹ ਸਮਾਂ ਪਲਟਵਾਰ ਕਰਨ ਦਾ ਨਹੀਂ ਹੈ, ਸਗੋਂ ਗੱਲਬਾਤ ਕਰਨ ਦਾ। ਉਹਨਾਂ ਕਿਹਾ ਸੀ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਸੈਕਟਰ ਸਪੈਸੀਫਿਕ ਟੈਰਿਫਸ ਨੂੰ ਲੈ ਕੇ ਵਧੀਆ ਗੱਲਬਾਤ ਚੱਲ ਰਹੀ ਹੈ ਅਤੇ ਜਲਦੀ ਹੀ ਇਸ ਤੇ ਚੰਗੇ ਨਤੀਜੇ ਸਾਹਮਣੇ ਆਉਣਗੇ। ਇਸ ਕਾਰਨ ਹਾਲੇ ਕੋਈ ਜਵਾਬੀ ਟੈਰਿਫ ਲਗਾਉਣ ਦੀ ਫੈਡਰਲ ਸਰਕਾਰ ਦੀ ਯੋਜਨਾ ਨਹੀਂ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਜਿੱਥੇ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਲਗਾਏ ਗਏ ਨੇ, ਉੱਥੇ ਸਟੀਲ, ਅਲੂਮੀਨੀਅਮ, ਕਾਪਰ ਨੂੰ ਸੈਕਟਰ ਸਪੈਸੀਫਿਕ ਟੈਰਿਫਸ ਦੇ ਨਾਲ ਪੰਜਾਹ ਪਰਸੈਂਟ ਦੀ ਲੈਬ ਸਲੈਬ ਦੇ ਵਿੱਚ ਰੱਖਿਆ ਗਿਆ। ਇਸ ਤੋਂ ਇਲਾਵਾ ਲੰਬਰ ਦੇ ਉੱਪਰ ਹੁਣ ਪੰਤਾਲੀ ਪਰਸੈਂਟ ਟੈਰਿਫ ਲੱਗੇ ਨੇ, ਜਿਸ ਉੱਪਰ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਹੁਣ ਰਸ਼ੀਆ ਤੋਂ ਜ਼ਿਆਦਾ ਟੈਰਿਫ ਲੰਬਰ ਦੇ ਉੱਪਰ ਕੈਨੇਡਾ ਅਦਾ ਕਰ ਰਿਹਾ, ਜੋ ਕਿ ਇੰਡਸਟਰੀ ਨੂੰ ਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਕਰ ਰਿਹਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਟੈਕਸ ਕੱਟ ਲਗਾਉਣ ਅਤੇ ਡੈਫਾਸਿਟ ਨੂੰ ਬਿਆਲੀ ਬਿਲੀਅਨ ਡਾਲਰ ਕਰਨ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਹਿਲਾਂ ਹੀ ਸਾਬਕਾ ਪ੍ਰਧਾਨ ਮੰਤਰੀ ਦਾ ਰਿਕਾਰਡ ਡੈਫਾਸਿਟ ਦੇ ਮਾਮਲੇ ਦੇ ਵਿੱਚ ਤੋੜ ਦਿੱਤਾ ਹੈ। ਅੰਤਰਿਮ ਪਾਰਲੀਮੈਂਟਰੀ ਬਜਟ ਆਫੀਸਰ ਮੁਤਾਬਕ ਫੈਡਰਲ ਸਰਕਾਰ ਦਾ ਡੈਫਾਸਿਟ ਸੱਤਰ ਬਿਲੀਅਨ ਡਾਲਰ ਦੇ ਕਰੀਬ ਰਹਿ ਸਕਦਾ ਹੈ। ਆਪਣੀ ਚਿੱਠੀ ਵਿੱਚ ਪੋਲੀਅਵ ਨੇ ਕਿਹਾ ਕਿ ਦੇਸ਼ ਦਾ ਬੈਂਕ ਅਕਾਊਂਟ ਖਾਲੀ ਹੈ, ਲੋਕਾਂ ਦੇ ਫਰਿੱਜ ਅਤੇ ਢਿੱਡ ਖਾਲੀ ਨੇ। ਉਹਨਾਂ ਕਿਹਾ ਕਿ ਲਿਬਰਲ ਬੇਫਿਕਰ ਹੋ ਕੇ ਕੰਜ਼ਰਵੇਟਿਵ ਆਈਡੀਆ ਚੁੱਕਣ, ਪਰ ਐਕਸ਼ਨ ਲੈਣ, ਸਿਰਫ ਗੱਲਬਾਤ ਨਾ ਕਰਨ। ਜਿਨ੍ਹਾਂ ਕਿਹਾ ਕਿ ਕੰਜ਼ਰਵੇਟਿਵ ਚਾਹੁੰਦੇ ਨੇ ਕਿ ਇਨਕਮ ਟੈਕਸ ਵਿੱਚ ਕੱਟ ਲਗਾਇਆ ਜਾਵੇ, ਕੈਪੀਟਲ ਗੇਨ ਘਟਾਇਆ ਜਾਵੇ, ਇੰਡਸਟਰੀਅਲ ਕਾਰਬਨ ਟੈਕਸ ਖਤਮ ਕੀਤਾ ਜਾਵੇ ਅਤੇ ਹੋਮ ਬਿਲਡਿੰਗ ਟੈਕਸ ਹਟਾਏ ਜਾਣ। ਪੋਲੀਅਵ ਨੇ ਅੱਗੇ ਲਿਖਿਆ ਕਿ ਮੌਜੂਦਾ ਸਰਕਾਰ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀਆਂ ਇਕਨੋਮਿਕ ਪਾਲਿਸੀਜ਼ ਉੱਪਰ ਚੱਲ ਰਹੀ ਹੈ, ਬਾਰ-ਬਾਰ ਸਿਰਫ ਪ੍ਰੋਮਿਸ ਕਰ ਰਹੀ ਹੈ ਤੇ ਡੈਫਿਸਿਟ ਨੂੰ ਇਨਵੈਸਟਮੈਂਟ ਦੱਸ ਰਹੀ ਹੈ ਤੇ ਇਸੇ ਤਰ੍ਹਾਂ ਸਾਬਕਾ ਪ੍ਰਧਾਨ ਮੰਤਰੀ ਕਹਿੰਦੇ ਸਨ ਕਿ ਡੈਫਿਸਿਟ ਇਨਵੈਸਟਮੈਂਟ ਅਤੇ ਗਰੋਥ ਲੈ ਕੇ ਆਏਗਾ, ਪਰ ਅਜਿਹਾ ਨਹੀਂ ਵਾਪਰਿਆ। ਜਿਨ੍ਹਾਂ ਕਿਹਾ ਕਿ ਇਸ ਸਮੇਂ ਮੌਜੂਦਾ ਸਰਕਾਰ ਵੀ ਅਜਿਹੀ ਪਾਲਿਸੀ ਉੱਪਰ ਚੱਲ ਰਹੀ ਹੈ ਕਿ ਨਾ ਤਾਂ ਕੋਈ ਪ੍ਰੋਜੈਕਟ ਹਾਲੇ ਤੱਕ ਧਰਾਤਲ ਦੇ ਉੱਪਰ ਆਇਆ ਅਤੇ ਨਾ ਹੀ ਟੈਰਿਫ ਸੰਬੰਧੀ ਕੋਈ ਰਿਲੀਫ ਮਿਲੀ ਹੈ, ਸਿਰਫ ਗੱਲਬਾਤ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਵੱਲੋਂ ਪਹਿਲਾਂ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੀਤੇ ਜਾ ਰਹੇ ਵਿਦੇਸ਼ੀ ਦੌਰਿਆਂ ਨੂੰ ਸਿਰਫ ਫੋਟੋ ਸੈਸ਼ਨ ਦੱਸਿਆ ਗਿਆ ਸੀ। ਦੂਜੇ ਪਾਸੇ ਜੇਕਰ ਫੈਡਰਲ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਚਾਰ ਨਵੰਬਰ ਨੂੰ ਮੌਜੂਦਾ ਸਰਕਾਰ ਦਾ ਪਹਿਲਾ ਬਜਟ ਪੇਸ਼ ਕਰਨਗੇ, ਜਿਸ ਦੇ ਵਿੱਚ ਵੱਡਾ ਡੈਫਿਸਿਟ ਹੋ ਸਕਦਾ ਹੈ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਨਾਟੋ ਦੀਆਂ ਸ਼ਰਤਾਂ ਤਹਿਤ ਇੱਕ ਤਾਂ ਡਿਫੈਂਸ ਦੇ ਵਿੱਚ ਖਰਚੇ ਵਧਾਏ ਜਾਣੇ ਨੇ, ਇਸ ਤੋਂ ਇਲਾਵਾ ਵੱਡੇ ਇਨਵੈਸਟਮੈਂਟ ਪ੍ਰੋਜੈਕਟਸ ਦਾ ਐਲਾਨ ਵੀ ਹੋ ਸਕਦਾ ਹੈ ਅਤੇ ਅਮਰੀਕੀ ਟੈਰਿਫਸ ਦੇ ਨਾਲ ਝੰਬੀ ਹੋਈ ਇੰਡਸਟਰੀ ਦੇ ਲਈ ਵੀ ਰਾਹਤ ਪੈਕੇਜ ਇਸ ਬਜਟ ਦੇ ਵਿੱਚ ਸ਼ਾਮਲ ਹੋਣਗੇ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਬਜਟ ਨੂੰ ਜਨਰੇਸ਼ਨਲ ਬਜਟ ਦੱਸ ਰਹੇ ਨੇ, ਭਾਵ ਕਿ ਕੈਨੇਡਾ ਦੀ ਇਕਨੋਮੀ ਨੂੰ ਨਵਾਂ ਰਾਹ ਦੇਣ ਦੇ ਲਈ ਅਤੇ ਫਿਊਚਰ ਦੇ ਵਿੱਚ ਕੈਨੇਡੀਅਨ ਅਰਥਚਾਰਾ ਮਜ਼ਬੂਤ ਹੋਵੇ, ਜੌਬਸ ਪੈਦਾ ਹੋਣ, ਉਸ ਦੇ ਲਈ ਇਸ ਬਜਟ ਦੇ ਵਿੱਚ ਵੱਡੀਆਂ ਇਨਵੈਸਟਮੈਂਟਸ ਜ਼ਰੂਰੀ ਨੇ। ਇਸ ਤੋਂ ਇਲਾਵਾ ਸਰਕਾਰ ਦੇ ਵੱਲੋਂ ਆਪਰੇਸ਼ਨਲ ਅਤੇ ਕੈਪੀਟਲ ਬਜਟ ਨੂੰ ਅਲੱਗ-ਅਲੱਗ ਟੇਬਲ ਕੀਤਾ ਜਾਏਗਾ, ਜਿਸ ਵਿੱਚ ਸਰਕਾਰ ਆਪਰੇਸ਼ਨਲ ਖਰਚੇ ਦਿਖਾਏਗੀ ਤੇ ਦੂਸਰੇ ਦੇ ਵਿੱਚ ਜੋ ਇਨਵੈਸਟਮੈਂਟ ਕਾਰਨ ਡੈਫਿਸਿਟ ਵੱਡਾ ਹੋਏਗਾ ਉਸ ਨੂੰ ਫਿਊਚਰ ਦੀਆਂ ਇਨਵੈਸਟਮੈਂਟਸ ਦੱਸਿਆ ਜਾ ਸਕਦਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅ, ਅਲਬਰਟਾ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਅਲਬਰਟਾ ਦੇ ਅਧਿਆਪਕ ਆ ਉਹ ਸਟ੍ਰਾਈਕ ਤੇ ਗਏ ਹੋਏ ਨੇ ਔਰ ਇਹਦੇ ਨਾਲ ਕੋਈ ਸੱਤ ਲੱਖ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਸਟੂਡੈਂਟ ਆ ਉਹ ਅਫੈਕਟ ਹੋ ਰਹੇ ਨੇ। ਇਕਵੰਜਾ ਹਜ਼ਾਰ ਟੀਚਰ ਜਿਹੜੇ ਨੇ ਉਹ ਸਟ੍ਰਾਈਕ ਤੇ ਹੈਗੇ ਜੀ। ਜਿਹੜੀ ਕੱਲ੍ਹ ਮੀਟਿੰਗ ਹੋਈ ਆ ਟੀਚਰਸ ਦੀ ਤੇ ਪ੍ਰੋਵਿੰਸ ਦੀ, ਉਹਦੇ ਵਿੱਚ ਪ੍ਰੋਵਿੰਸ ਦਾ ਬਿਆਨ ਆਇਆ ਜੀ। ਉਹ ਕਹਿੰਦੇ ਵੀ ਅਸੀਂ ਜਿੰਨੇ ਕੁ ਪੈਸੇ ਉਹਨਾਂ ਨੂੰ ਦੇ ਸਕਦੇ ਸੀ ਉਹ ਅਸੀਂ ਉਹਨਾਂ ਨੂੰ ਆਪਣੀ ਆਫਰ ਦੇ ਵਿੱਚ ਦੱਸ ਚੁੱਕੇ ਹਾਂ, ਅਸੀਂ ਹੁਣ ਹੋਰ ਉਦੋਂ ਜ਼ਿਆਦਾ ਪੈਸਾ ਜਿਹੜਾ ਆ ਉਹ ਖਰਚ ਨਹੀਂ ਕਰ ਸਕਦੇ। ਪ੍ਰੋਵਿੰਸ ਇਹ ਵੀ ਕਹਿ ਰਿਹਾ ਵੀ ਜਿਹੜੀ ਉਹਨਾਂ ਵੱਲੋਂ ਮੰਗ ਰੱਖੀ ਜਾ ਰਹੀ ਆ ਉਹ ਇਸ ਤਰ੍ਹਾਂ ਆ ਵੀ ਜਿੱਦਾਂ ਉਹ ਚੰਦ ਜਿਹੜਾ ਆ ਉੱਤੋਂ ਲਾਹੁਣ ਨੂੰ ਫਿਰਦੇ ਆ ਅਸਮਾਨ ਦੇ ਵਿੱਚੋਂ, ਬਈ ਉਹਨਾਂ ਨੂੰ ਰੀਅਲਿਸਟਿਕ ਹੋਣਾ ਚਾਹੀਦਾ। ਉਹ ਕਹਿੰਦੇ ਅਸੀਂ ਉਹਨਾਂ ਨੂੰ ਦੱਸਿਆ ਭਈ ਦੋ ਬਿਲੀਅਨ ਡਾਲਰ ਹੋਰ ਐਕਸਟਰਾ ਚਾਹੀਦਾ ਜਿਹੜੀਆਂ ਮੰਗਾਂ ਤੁਸੀਂ ਕਰ ਰਹੇ ਆ। ਇਸ ਵੇਲੇ ਉਹ ਕਹਿੰਦੇ ਵੀ ਜਿਹੜਾ ਖਰਚਾ ਸਾਡਾ ਆਉਣਾ ਆ ਸਰਕਾਰ ਦਾ ਉਹ ਦੋ ਕਸਰ ਛੇ ਬਿਲੀਅਨ ਡਾਲਰ ਆ, ਪਰ ਆਉਣ ਵਾਲੇ ਥੋੜ੍ਹੇ ਸਾਲਾਂ ਦੇ ਵਿੱਚ ਉਹ ਕੀਤਾ ਜਾਵੇਗਾ।
ਜਿਹੜੀ ਉਹਨਾਂ ਨੂੰ ਪੇ ਰੇਜ਼ ਦਿੱਤੀ ਜਾ ਰਹੀ ਆ ਬਾਰਾਂ ਪਰਸੈਂਟ ਦੀ, ਉਹ ਆਉਣ ਵਾਲੇ ਚੌਂ ਸਾਲਾਂ ਲਈ ਆ ਜੀ, ਤਿੰਨ ਪਰਸੈਂਟ ਪਰ ਈਅਰ ਹੋ ਗਈ। ਔਰ ਪ੍ਰੋਵਿੰਸ ਕਹਿੰਦਾ ਵੀ ਉਹ ਇੱਕ ਕਿਸਮ ਦੀ ਵਧੀਆ ਡੀਲ ਆ, ਜਿੰਨੀਆਂ ਕੁ ਅਸੀਂ ਬਾਕੀ ਯੂਨੀਅਨ ਦੇ ਨਾਲ ਕੀਤੇ ਹੈਗੇ ਆ ਸਮਝੌਤੇ, ਉਹ ਇੰਨੇ ਕੁ ਹੀ ਪੈਸੇ ਅਸੀਂ ਉਹਨਾਂ ਨੂੰ ਦਿੱਤੇ ਨੇ। ਸੋ ਇਸ ਕਰਕੇ ਟੀਚਰਾਂ ਨੂੰ ਵੀ ਚਾਹੀਦਾ ਵੀ ਉਹ ਵੀ ਇਸ ਗੱਲ ਨੂੰ ਕਬੂਲ ਕਰਨ। ਦੂਸਰੀ, ਉਹ ਕਹਿੰਦੇ ਵੀ ਜਿਹੜੇ ਅਸੀਂ ਤਿੰਨ ਹਜ਼ਾਰ ਟੀਚਰ ਐਕਸਟਰਾ ਜਿਹੜੇ ਆ ਉਹ ਹਾਇਰ ਕਰਨੇ ਉਹਨਾਂ ਦੇ ਨਾਲ ਮੰਨੇ ਆ, ਤੇ ਜਿਹੜੀਆਂ ਟੀਚਰ ਵੱਲੋਂ ਇਹ ਮੰਗ ਲਾਈ ਜਾ ਰਹੀ ਆ ਵੀ ਸਟੂਡੈਂਟਸ 'ਤੇ ਕੈਪ ਹੋਣੀ ਚਾਹੀਦੀ ਆ ਕਲਾਸਿਸ ਦੇ ਵਿੱਚ, ਕਿਉਂਕਿ ਗਿਣਤੀ ਬੱਚਿਆਂ ਦੀ ਬਹੁਤ ਜ਼ਿਆਦਾ ਹੋਈ ਹੈ, ਜਿਹਦਾ ਕਰਕੇ ਟੀਚਰ ਦਾ ਸਮਾਂ ਬਹੁਤ ਉਸ ਗੱਲਬਾਤ 'ਤੇ ਲੱਗਦਾ ਆ। ਔਰ ਵੱਖਰੇ ਵੱਖਰੇ ਤਰ੍ਹਾਂ ਦੇ ਸਟੂਡੈਂਟ ਆ, ਕਈ ਸਲੋ ਲਰਨਰ ਆ ਜਾਂ ਕਿਸੇ ਨੂੰ ਜਿਹੜੀ ਲੈਂਗੁਏਜ ਦੀ ਪ੍ਰੋਬਲਮ ਹੈ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਟੀਚਰ ਕਹਿੰਦੇ ਵੀ ਉਹ ਬੰਦੇ ਹੋਰ ਚਾਹੀਦੇ ਨੇ ਇੱਥੇ, ਤੇ ਔਰ ਨਾਲ ਦੀ ਨਾਲ ਕਲਾਸਰੂਮ ਜਿਹੜੇ ਆ ਉਹ ਵੀ ਹੋਰ ਬਣਨੇ ਚਾਹੀਦੇ ਆ। ਤੇ ਸੂਬਾ ਕਹਿੰਦਾ ਜੀ ਵੀ ਇਹ ਅਸੀਂ ਇੱਕਦਮ ਤਾਂ ਨਹੀਂ ਹੋ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਪਰ ਜਿਹੜੀ ਪੈਸਿਆਂ ਦੀ ਗੱਲ ਹੈਗੀ ਆ ਉਹ ਇਦੂੰ ਜ਼ਿਆਦਾ ਅਸੀਂ ਖਰਚ ਨਹੀਂ ਕਰ ਸਕਦੇ। ਜਿਹੜੇ ਫਾਈਨਾਂਸ ਮਿਨਿਸਟਰ ਨੇ ਨੇਟ ਹਾਰਨਰ ਹੋਰੀ, ਉਹਨਾਂ ਨੇ ਇਹ ਗੱਲਬਾਤ ਕਹੀ ਆ। ਔਰ ਨਾਲ ਹੀ ਉਹ ਕਹਿ ਰਿਹਾ ਵੀ ਅਸੀਂ ਇਹ ਚਾਹੁੰਦੇ ਆ ਵੀ ਜਿੰਨੀ ਵੀ ਛੇਤੀ ਹੋ ਸਕੇ ਸਟੂਡੈਂਟ ਜਿਹੜੇ ਆ ਉਹ ਦੁਬਾਰਾ ਕਲਾਸਰੂਮ ਵਿੱਚ ਪਹੁੰਚਣ। ਜੇ ਉਹ ਕਹਿੰਦੇ ਵੀ ਸਮਝੌਤਾ ਨਹੀਂ ਹੁੰਦਾ ਤੇ ਸਤਾਈ ਅਕਤੂਬਰ ਨੂੰ ਜਦੋਂ ਮੁੜ ਕੇ ਲੈਜਿਸਲੇਚਰ ਬੈਠਦਾ ਆ, ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਬੈਕ ਟੂ ਵਰਕ ਜਿਹੜਾ ਲੈਜਿਸਲੇਟ ਕਰ ਸਕਦੇ ਆ ਟੀਚਰਸ ਨੂੰ। ਸੋ ਹਜੇ ਤਾਈਂ ਟੀਚਰਸ ਜਿਹੜੇ ਆ ਜੀ ਉਹ ਕਹਿੰਦੇ ਵੀ ਅਸੀਂ ਜਿਹੜੀ ਇਹ ਬਾਰਗੇਨਿੰਗ ਵਾਲੀ ਗੱਲਬਾਤ ਆ ਟੀਚਰਾਂ ਤੱਕ ਅਪੜਾ ਰਹੇ ਆ ਵੀ ਭਾਈ ਦੱਸੋ ਤੁਸੀਂ ਹੋਰ ਕੀ ਕਿਸ ਤਰ੍ਹਾਂ ਕੀਤਾ ਜਾ ਸਕਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਡੇਟ ਕੋਈ ਨਹੀਂ ਉਹਨਾਂ ਨੇ ਅਨਾਉਂਸ ਕੀਤੀ ਵੀ ਕਿੱਦਣ ਦੁਬਾਰਾ ਗੱਲਬਾਤ ਕਰਨੀ ਆ, ਪਰ ਆਸ ਕੀਤੀ ਜਾ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋਨੋਂ ਧਿਰਾਂ ਮੁੜ ਬੈਠ ਕੇ ਇਹਦੇ 'ਤੇ ਗੌਰ ਕਰਨਗੀਆਂ, ਤਾਂ ਕਿ ਇਹ ਜਿਹੜਾ ਸਿਲਸਿਲਾ ਖੜ੍ਹਾ ਹੋਇਆ ਜਿਹਦੇ ਵਿੱਚ ਪੇਰੈਂਟਸ ਵੀ ਜਿਹੜੇ ਨੇ ਉਹ ਵੀ ਮਜਬੂਰ ਨੇ, ਔਖੇ ਨੇ, ਉਹਨਾਂ ਨੂੰ ਬੱਚਿਆਂ ਦੇ ਨਾਲ ਸਮਾਂ ਲਾਉਣਾ ਪੈ ਰਿਹਾ, ਕਈਆਂ ਨੂੰ ਕੰਮਾਂ ਤੋਂ ਛੁੱਟੀ ਲੈਣੀ ਪੈ ਰਹੀ ਆ। ਸੋ ਬਹੁਤ ਸਾਰੀਆਂ ਮੁਸ਼ਕਲਾਂ ਕ੍ਰੀਏਟ ਹੋਈਆਂ ਨੇ। ਆਸ ਕਰਦੇ ਹਾਂ ਕਿ ਦੋਨੋਂ ਧਿਰਾਂ ਫੇਰ ਬੈਠ ਕੇ ਇਸ ਗੱਲ ਨੂੰ ਨਿਬੇੜਨਗੀਆਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।